ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਧੰਨ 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 ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਵਿੱਤਰ ਅਸਥਾਨ Shri harmandir Sahib ਜੀ ਦੇ। ਇਸ ਅਸਥਾਨ ਦੇ ਆਪ ਜੀ ਨੇ ਪਹਿਲਾਂ ਵੀ ਬੜੀ ਵਾਰ ਦਰਸ਼ਨ ਕੀਤੇ ਹੋਣਗੇ, ਪਰ ਅੱਜ ਆਪਾਂ ਯਾਦਗਾਰੀ ਦਰਸ਼ਨ ਕਰਨ ਜਾ ਰਹੇ ਹਾਂ, ਜਿਸ ਦੇ ਨਾਲ ਸਾਨੂੰ ਇਸ ਪਵਿੱਤਰ ਅਸਥਾਨ ਦੇ ਇਤਿਹਾਸ ਬਾਰੇ ਜਾਣਕਾਰੀ ਮਿਲੇਗੀ। ਸੋ ਆਪ ਜੀ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਆਪਣਾ ਸਿਰ ਢੱਕ ਲਵੋ ਜੀ। ਜੇਕਰ ਆਪ ਜੀ ਨੂੰ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ। ਇਹ ਪੁਰਾਤਨ ਦਰਸ਼ਨ ਦਿਓੜੀ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਪਵਿੱਤਰ ਸਥਾਨ ਦੇ, ਜਿੱਥੋਂ ਆਪਾਂ ਅੱਜ ਯਾਦਗਾਰੀ ਦਰਸ਼ਨ ਆਰੰਭ ਕਰਨ ਜਾ ਰਹੇ ਹਾਂ। ਇਸ ਤੇ ਵੜਦੇ ਹੀ ਆਪ ਜੀ ਨੂੰ ਪਹਿਲਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਨਿਵਾਸ ਸਥਾਨ ਮਿਲ ਜਾਵੇਗਾ, ਜਿੱਥੇ ਦੂਰੋਂ ਨੇੜਿਓਂ ਚੱਲ ਕੇ ਆਈ ਸੰਗਤ ਵਾਸਤੇ ਕਮਰੇ ਬਣੇ ਹੋਏ ਹਨ। ਆਪ ਇੱਥੇ ਇੱਕ ਦਿਨ ਵਾਸਤੇ ਕਮਰਾ ਲੈ ਸਕਦੇ ਹੋ। ਅੱਗੇ ਚੱਲ ਕੇ Shri Guru Ramdas ji ਨਿਵਾਸ ਹੈ। ਇੱਥੇ ਵੀ ਸੰਗਤਾਂ ਦੇ ਰਹਿਣ ਵਾਸਤੇ ਕਮਰੇ ਮਿਲ ਜਾਂਦੇ ਹਨ। ਇੱਥੇ ਵੀ ਆਪ ਜੀ ਕਮਰੇ ਲੈ ਸਕਦੇ ਹੋ। ਉਸ ਤੋਂ ਅੱਗੇ ਚੱਲ ਕੇ ਨਿਵਾਸ ਘਰ ਹੈ ਸ਼੍ਰੀ ਗੁਰੂ ਹਰਗੋਬਿੰਦ ਜੀ ਨਿਵਾਸ। ਇੱਥੇ ਵੀ ਸੰਗਤਾਂ ਵਾਸਤੇ ਕਮਰੇ ਹਨ। ਉਸ ਤੋਂ ਸਾਹਮਣੇ ਹੀ ਮਾਤਾ ਗੰਗਾ ਜੀ ਨਿਵਾਸ ਹੈ। ਇੱਥੇ ਵੀ ਆਪ ਜੀ ਨੂੰ ਰਹਿਣ ਵਾਸਤੇ ਕਮਰੇ ਮਿਲ ਜਾਣਗੇ। ਕਮਰਿਆਂ ਵਿੱਚ ਸਮਾਨ ਰੱਖਣ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਜੋੜੇ ਘਰ ਵਿੱਚ ਪਹੁੰਚਾਂਗੇ, ਜਿੱਥੇ ਸੰਗਤਾਂ ਬੜੇ ਪਿਆਰ ਨਾਲ ਜੋੜਿਆਂ ਦੀ ਸੇਵਾ ਕਰਦੀਆਂ ਹਨ। ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਨਾਲ ਹੀ ਜਲ ਘਰ ਹੈ। ਜੇਕਰ ਜਲ ਛਕਣਾ ਹੈ ਤਾਂ ਆਪ ਜੀ ਇੱਥੋਂ ਜਲ ਛਕ ਸਕਦੇ ਹੋ। ਇਸ ਤੋਂ ਬਾਅਦ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਧੰਨ ਧੰਨ ਬਾਬਾ ਅਟਲ ਰਾਏ ਸਾਹਿਬ ਜੀ ਦੇ। ਬਾਬਾ ਅਟਲ ਰਾਏ ਸਾਹਿਬ ਜੀ ਛੇਵੇਂ ਗੁਰੂ Shri Guru hargobind Sahib Ji ਦੇ ਪੁੱਤਰ ਸਨ। ਜਦੋਂ ਬਾਬਾ ਜੀ ਨੇ ਸਰੀਰ ਛੱਡਿਆ, ਉਸ ਸਮੇਂ ਤਿੰਨਾਂ ਦੀ ਉਮਰ ਨੌ ਸਾਲ ਸੀ। ਤਿੰਨਾਂ ਦੀ ਯਾਦ ਵਿੱਚ ਇਹ ਸੁੰਦਰ ਇਮਾਰਤ ਬਣਾਈ ਗਈ ਹੈ। ਇਸ ਇਮਾਰਤ ਦੀ ਵਿਲੱਖਣਤਾ ਹੈ ਕਿ ਇਹ ਸ਼੍ਰੀ Amritsar ਦੇ ਅੰਦਰੂਨੀ ਸ਼ਹਿਰ ਦੀਆਂ ਸਾਰੀਆਂ ਇਮਾਰਤਾਂ ਵਿੱਚੋਂ ਉੱਚੀ ਇਮਾਰਤ ਹੈ। ਸਰੀਰ ਛੱਡਣ ਦਾ ਕਾਰਨ ਸੀ ਕਿ ਉਹਨਾਂ ਨੇ ਆਪਣੇ ਮੁਰਸ਼ਿਦ ਮਿੱਤਰ ਮੋਹਨ ਨੂੰ ਮੁੜ ਜੀਵਿਤ ਕਰ ਦਿੱਤਾ ਸੀ। ਇਹ ਜੋ ਆਪ ਸਥਾਨ ਦੇਖ ਰਹੇ ਹੋ, ਇਹ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਦੀ ਯਾਦ ਵਿੱਚ ਬਣਾਇਆ ਗਿਆ ਹੈ। ਇੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ ਅਤੇ ਪਾਠੀ ਸਿੰਘ ਸਾਹਿਬਾਨ ਪਾਠ ਕਰ ਰਹੇ ਹਨ।
ਅੱਗੇ ਚੱਲ ਕੇ ਆਪ ਜੀ ਦੇਖ ਰਹੇ ਹੋ ਬਾਬਾ ਅਟਲ ਰਾਏ ਜੀ ਲੰਗਰ ਹਾਲ। ਇਸ ਅਸਥਾਨ ਉੱਤੇ ਦੂਰੋਂ ਨੇੜਿਓਂ ਚੱਲ ਕੇ ਆਈ ਸੰਗਤ ਵਾਸਤੇ ਲੰਗਰ ਪ੍ਰਸ਼ਾਦਾ ਅਤੇ ਚਾਹ ਪਾਣੀ ਦਾ ਪ੍ਰਬੰਧ ਹੈ। ਆਪ ਇੱਥੋਂ ਲੰਗਰ ਪ੍ਰਸ਼ਾਦਾ, ਚਾਹ ਪਾਣੀ ਛਕ ਸਕਦੇ ਹੋ। ਇਸ ਦੇ ਨਾਲ ਹੀ ਆਪ ਦੇਖ ਰਹੇ ਹੋ ਗੁਰਦੁਆਰਾ ਕੋਲਸਰ ਸਾਹਿਬ ਬੀਬੀ ਕੋਲਾਂ ਜੀ। ਬੀਬੀ ਕੋਲਾਂ ਜੀ ਲਾਹੌਰ ਮੁਝੰਗ ਨਿਵਾਸੀ ਕਾਜੀ ਰੁਸਮਤ ਖਾਂ ਦੀ ਪੁੱਤਰੀ ਸਨ। ਇਸ ਪਿੰਡ ਸਾਈਂ ਮੀਆਂ ਮੀਰ ਜੀ ਦਾ ਵੀ ਨਿਵਾਸ ਸੀ। ਤਿੰਨਾਂ ਦੀ ਸੰਗਤ ਕਰਦੇ ਹੋਏ ਬੀਬੀ ਕੋਲਾਂ ਜੀ ਨੂੰ ਸ੍ਰੀ Guru hargobind Sahib Ji ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਕੁਝ ਸਮਾਂ ਇੱਥੇ ਬਤੀਤ ਕਰਦਿਆਂ ਹੋਇਆਂ ਜਦੋਂ ਤਿੰਨਾਂ ਪਾਸੋਂ ਵੰਸ਼ ਨਿਸ਼ਾਨ ਪੁੱਤਰ ਦਾ ਸੰਕਲਪ ਗੁਰੂ ਪਾਸ ਕੀਤਾ ਗਿਆ ਤਾਂ ਗੁਰੂ ਮਹਾਰਾਜ ਨੇ ਗਿਆਨ ਦੇ ਕਰਕੇ ਤਿੰਨਾਂ ਨੂੰ ਆਖਿਆ ਕਿ ਇਹ ਸਰੋਵਰ ਹੀ ਤੁਹਾਡਾ ਪੁੱਤਰ ਹੈ, ਜਿਸ ਦਾ ਨਾਮ ਫਿਰ ਕੋਲਸਰ ਰੱਖਿਆ ਗਿਆ। ਤੇ ਮਰਿਆਦਾ ਆਰੰਭ ਕੀਤੀ ਕਿ ਇਸ ਅਸਥਾਨ 'ਤੇ ਇਸ਼ਨਾਨ ਕਰਨ ਤੋਂ ਬਾਅਦ Shri harmandir Sahib ਇਸ਼ਨਾਨ ਕੀਤਾ ਜਾਵੇਗਾ। ਇਸ ਤੋਂ ਅੱਗੇ ਚੱਲ ਕੇ ਹੁਣ ਆਪਾਂ Shri harmandir Sahib ਜੀ ਦੇ ਅੰਦਰ ਜਾ ਰਹੇ ਹਾਂ। ਇੱਥੇ ਨਾਲ ਹੀ ਗਠੜੀ ਘਰ ਹੈ, ਜਿੱਥੇ ਆਪ ਆਪਣਾ ਸਮਾਨ ਜਮ੍ਹਾਂ ਕਰਾ ਸਕਦੇ ਹੋ। ਸੰਗਤਾਂ ਬੜੇ ਪਿਆਰ ਸਤਿਕਾਰ ਨਾਲ ਦੂਰੋਂ ਨੇੜਿਓਂ ਚੱਲ ਕੇ ਦਰਸ਼ਨ ਕਰਨ ਆਈਆਂ ਹਨ। ਆਪਾਂ ਹੁਣ ਦਰਸ਼ਨ ਕਰ ਰਹੇ ਹਾਂ ਦੀਵਾਨ ਹਾਲ ਮੰਜੀ ਸਾਹਿਬ। ਇਸ ਅਸਥਾਨ ਉੱਤੇ ਸੁਬਾਹ ਸ਼ਾਮ ਸਤਿਗੁਰੂ ਜੀ ਦੇ ਹਰਜਸ ਕੀਰਤਨ, ਕਥਾ ਵਿਚਾਰ ਹੁੰਦੇ ਹਨ। ਅੰਮ੍ਰਿਤ ਵੇਲੇ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਹੈ ਅਤੇ ਸੁੱਖ ਆਸਨ ਕਰਨ ਤੋਂ ਉਪਰੰਤ ਇੱਥੇ ਸੰਗਤਾਂ ਆਰਾਮ ਕਰਦੀਆਂ ਹਨ। ਹੁਣ ਆਪਾਂ ਜਾ ਰਹੇ ਹਾਂ ਸ਼੍ਰੀ ਗੁਰੂ ਰਾਮਦਾਸ ਲੰਗਰ ਹਾਲ। ਰਸਤੇ ਵਿੱਚ ਜਾਂਦਿਆਂ ਹੋਇਆਂ ਸੱਜੇ ਹੱਥ ਇਹ ਸੁੰਦਰ ਪਾਰਕ ਬਣੀ ਹੈ, ਖੱਬੇ ਹੱਥ ਵੀ ਪਾਰਕ ਬਣੀ ਹੋਈ ਹੈ, ਜਿੱਥੇ ਆਪ ਕੁਝ ਸਮਾਂ ਰਹਿ ਕੇ ਵਿਸ਼ਰਾਮ ਕਰ ਸਕਦੇ ਹੋ ਅਤੇ ਬੜਾ ਸੁੰਦਰ ਦ੍ਰਿਸ਼ ਹੈ, ਇਸ ਦਾ ਆਨੰਦ ਮਾਣ ਸਕਦੇ ਹੋ। ਇਹ ਹੈ Guru Ramdas ji ਲੰਗਰ ਹਾਲ। ਲੰਗਰ ਹਾਲ ਜਾਣ ਤੋਂ ਪਹਿਲਾਂ ਆਪਾਂ ਇੱਥੇ ਲੰਘ ਕੇ ਹੱਥ ਧੋ ਲੈਣੇ ਹਨ, ਚਰਨ ਗੰਗਾ ਵਿੱਚੋਂ ਪੈਰ ਧੋ ਲੈਣੇ ਹਨ। ਗੁਰੂ ਕਾ ਲੰਗਰ ਹਾਲ, ਜਿੱਥੇ ਅਮੀਰ ਗਰੀਬ ਸਾਰੇ ਇਕੱਠੇ ਬੈਠ ਕਰਕੇ ਲੰਗਰ ਛਕਦੇ ਹਨ। ਅੰਦਰ ਜਾਂਦਿਆਂ ਹੀ ਆਪ ਜੀ ਨੂੰ ਆਰੰਭਤਾ ਵਿੱਚ ਹੀ ਸੇਵਾਦਾਰ ਥਾਲ ਵਰਤਾਉਂਦੇ ਨਜ਼ਰ ਆਉਣਗੇ, ਜੋ ਕਿ ਬੜੇ ਪਿਆਰ ਨਾਲ ਆਈਆਂ ਸੰਗਤਾਂ ਨੂੰ ਪ੍ਰਸ਼ਾਦਾ ਛਕਣ ਵਾਸਤੇ ਥਾਲ ਦਿੰਦੇ ਹਨ।
ਹੁਣ ਆਪਾਂ ਇੱਥੋਂ ਥਾਲ ਲੈ ਕਰਕੇ ਲੰਗਰ ਹਾਲ ਵਿੱਚ ਪਹੁੰਚੇ ਹਾਂ, ਜਿੱਥੇ ਗੁਰੂ ਪਾਤਸ਼ਾਹ ਜੀ ਦਾ ਜਿਹੜਾ ਹੁਕਮ ਹੈ, ਪਹਿਲਾਂ ਪੰਗਤ ਪਾਛੇ ਸੰਗਤ। ਤਾਂ ਸਤਿਗੁਰੂ ਜੀ ਦਾ ਇਹ ਫਰਮਾਨ ਇਸ ਕਰਕੇ ਸੀ ਕਿ ਦੂਰੋਂ ਨੇੜਿਓਂ ਚੱਲ ਕੇ ਆਈ ਸੰਗਤ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਆਉਂਦੀ ਹੈ ਤਾਂ ਬੜੀ ਲੰਮੀ ਕਤਾਰ ਲੱਗ ਜਾਂਦੀ ਹੈ, ਜਿਸ ਲਈ ਕਿਸੇ ਦੇ ਮਨ ਵਿੱਚ ਇਹ ਨਾ ਹੋਵੇ ਕਿ ਗੁਰੂ ਆਪ ਅੰਦਰ ਬੈਠਾ ਹੈ, ਅਸੀਂ ਇੰਨੀ ਦੂਰੋਂ ਚੱਲ ਕੇ ਆਏ ਹਾਂ ਤਾਂ ਅਸੀਂ ਤਾਂ ਲੰਗਰ ਪ੍ਰਸ਼ਾਦਾ ਵੀ ਨਹੀਂ ਛਕਿਆ, ਜਾਂ ਕਿਸੇ ਦਾ ਮਨ ਲੰਗਰ ਪ੍ਰਸ਼ਾਦੇ ਵਿੱਚ ਨਾ ਰਹਿ ਜਾਵੇ। ਪਹਿਲਾਂ ਤ੍ਰਿਪਤ ਹੋ ਕਰਕੇ ਲੰਗਰ ਪ੍ਰਸ਼ਾਦਾ ਛਕ ਕਰਕੇ ਫਿਰ ਜਾ ਕੇ ਆਪ ਜੀ ਨੇ ਸੰਗਤ ਵਿੱਚ ਦਰਸ਼ਨ ਕਰਨ ਵਾਸਤੇ ਜਾਣਾ ਹੈ। ਸੋ ਇੱਥੇ ਬੜੇ ਸੁੰਦਰ ਢੰਗ ਨਾਲ ਗੁਰੂ ਮਹਾਰਾਜ ਜੀ ਦਾ ਜਿਹੜਾ ਲੰਗਰ ਪ੍ਰਸ਼ਾਦਾ ਹੈ ਉਹ ਵਰਤਾਇਆ ਜਾਂਦਾ ਹੈ। ਲੰਗਰ ਪ੍ਰਸ਼ਾਦਾ ਛਕਣ ਤੋਂ ਬਾਅਦ ਇੱਥੇ ਬੈਠਾ ਸੇਵਾਦਾਰ ਚਮਚ ਵੱਖਰੇ ਕਰ ਲੈਂਦਾ ਹੈ ਅਤੇ ਜਿਹੜੇ ਥਾਲ ਹਨ ਉਹਨਾਂ ਨੂੰ ਅੱਗੇ ਭੇਜ ਦਿੱਤਾ ਜਾਂਦਾ ਹੈ। ਇੱਥੇ ਸੰਗਤਾਂ ਪਾਸੋਂ ਥਾਲ ਫੜ ਕਰਕੇ ਉਹਨਾਂ ਵਿੱਚੋਂ ਜੂਠ ਵੱਖਰੀ ਕਰ ਲਿੱਤੀ ਜਾਂਦੀ ਹੈ ਅਤੇ ਉਹਨਾਂ ਥਾਲਾਂ ਨੂੰ ਧੋਣ ਵਾਸਤੇ ਅੱਗੇ ਭੇਜ ਦਿੱਤਾ ਜਾਂਦਾ ਹੈ। ਇੱਥੇ ਸੰਗਤਾਂ ਬੜੇ ਪਿਆਰ ਨਾਲ ਗੁਰੂ ਰਾਮਦਾਸ ਮਹਾਰਾਜ ਦੇ ਦਰ ਆਈਆਂ ਸੰਗਤਾਂ ਦੇ ਜੂਠੇ ਭਾਂਡੇ ਮਾਂਜਣਾ ਕਰਦੀਆਂ ਹਨ। ਜੋ ਸੇਵਾ ਕਰਨ ਨਾਲ ਜਿੱਥੇ ਭਾਂਡੇ ਸਾਫ਼ ਹੁੰਦੇ ਹਨ, ਉੱਥੇ ਹਉਮੈ ਦੀ ਜਿਹੜੀ ਮੈਲ ਹੈ ਉਹ ਵੀ ਸਾਫ਼ ਹੋ ਜਾਣਾ ਕਰਦੀ ਹੈ। ਇਸ ਜਗ੍ਹਾ 'ਤੇ ਮਾਤਾ ਭੈਣਾਂ ਵਾਸਤੇ, ਭਰਾਵਾਂ ਵਾਸਤੇ ਵੱਖ-ਵੱਖ ਕਤਾਰਾਂ ਬਣੀਆਂ ਹੋਈਆਂ ਹਨ ਭਾਂਡਿਆਂ ਦੀ ਸੇਵਾ ਕਰਨ ਵਾਸਤੇ, ਜਿੱਥੇ ਬੱਚੇ, ਨੌਜਵਾਨ, ਵਡੇਰੇ ਰਲ ਮਿਲ ਕੇ ਬੜੇ ਪਿਆਰ ਨਾਲ ਸਤਿਗੁਰੂ ਜੀ ਦੇ ਦਰ 'ਤੇ ਸੇਵਾ ਕਰਦੇ ਹਨ। ਹੁਣ ਆਪ ਦੇਖ ਰਹੇ ਹੋ ਜਿੱਥੇ ਦੂਰੋਂ ਨੇੜਿਓਂ ਚੱਲ ਕੇ ਆਈ ਸੰਗਤ ਵਾਸਤੇ ਪ੍ਰਸ਼ਾਦੇ ਤਿਆਰ ਕੀਤੇ ਜਾ ਰਹੇ ਹਨ। ਸੋ ਆਪ ਵੀ ਇੱਥੇ ਪਹੁੰਚ ਕਰਕੇ ਸੇਵਾ ਵਿੱਚ ਹਿੱਸਾ ਲੈ ਸਕਦੇ ਹੋ। ਸਤਿਗੁਰੂ ਜੀ ਦੇ ਬਚਨ ਹਨ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੈ ਚਿਤ ਲਾਏ। ਤਾਂ ਇੱਥੇ ਸੰਗਤਾਂ ਬੜੇ ਪਿਆਰ ਉਤਸ਼ਾਹ ਨਾਲ ਸਤਿਗੁਰੂ ਜੀ ਦੇ ਦਰ 'ਤੇ ਆਈਆਂ ਸੰਗਤਾਂ ਵਾਸਤੇ ਲੰਗਰ ਪ੍ਰਸ਼ਾਦਾ ਤਿਆਰ ਕਰਦੇ ਹਨ। ਉਸ ਤੋਂ ਬਾਅਦ ਆਪ ਦੇਖ ਸਕਦੇ ਹੋ ਇੱਥੇ ਮਾਈ ਭਾਈ ਸੰਗਤ ਰਲ ਮਿਲ ਕੇ ਜਿਹੜੀ ਸਬਜ਼ੀ ਹੈ ਕੱਟਣ ਦੀ ਸੇਵਾ ਕਰ ਰਹੀ ਹੈ। ਇੱਥੇ ਵੀ ਆਪ ਸੇਵਾ ਵਿੱਚ ਹਿੱਸਾ ਲੈ ਸਕਦੇ ਹੋ। ਲੰਗਰ ਸੇਵਾ ਕਰਨ ਤੋਂ ਉਪਰੰਤ ਇਸ ਜਗ੍ਹਾ ਦੇ ਨਾਲ ਹੀ ਚਾਹ ਦਾ ਲੰਗਰ ਚੱਲਦਾ ਹੈ। ਸੋ ਆਪ ਇੱਥੇ ਚਾਹ ਦਾ ਲੰਗਰ ਛਕ ਸਕਦੇ ਹੋ। ਬੜੇ ਪਿਆਰ ਨਾਲ ਸੰਗਤਾਂ ਪੰਗਤ ਵਿੱਚ ਬੈਠ ਕਰਕੇ ਇੱਥੇ ਚਾਹ ਦਾ ਲੰਗਰ ਛਕਦੀਆਂ ਹਨ। ਉਸ ਤੋਂ ਬਾਅਦ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਬੁੰਗਾ ਰਾਮਗੜ੍ਹੀਆ, ਜਿਸ ਦਾ ਰਸਤਾ ਲੰਗਰ ਹਾਲ ਦੇ ਨਾਲੋਂ ਹੋ ਕਰਕੇ ਜਾਂਦਾ ਹੈ। ਸੰਨ ਸਤਾਰਾਂ ਸੌ ਤਰਾਸੀ ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਪਾਸੋਂ ਇਸ ਦੀ ਉਸਾਰੀ ਕਰਾਈ ਗਈ ਸੀ। ਜਦੋਂ ਆਪਣੇ ਸਾਥੀਆਂ ਸਮੇਤ ਤਿੰਨਾਂ ਨੇ ਦਿੱਲੀ ਲਾਲ ਕਿਲ੍ਹਾ ਜਿੱਤਿਆ ਤਾਂ ਉਹਨਾਂ ਨੇ ਉੱਥੇ ਦੇ ਤਖਤੇ ਤਾਉਸ਼, ਜਿੱਥੇ ਬੈਠ ਕਰਕੇ ਮੁਗਲ ਬਾਦਸ਼ਾਹ ਦੀ ਤਾਜਪੋਸ਼ੀ ਹੁੰਦੀ ਸੀ, ਉਸ ਨੂੰ ਪੁੱਟ ਕਰਕੇ ਸੰਗਲਾਂ ਨਾਲ, ਰੱਸੀਆਂ ਨਾਲ ਜੜ ਕੇ Guru Ramdas ji ਦੇ ਚਰਨਾਂ ਵਿੱਚ ਲਿਆ ਕੇ ਰੱਖ ਦਿੱਤਾ। ਇਸ ਜਗ੍ਹਾ ਤੋਂ Guru Ramdas ji ਦੇ ਦਰ ਦੇ ਬੜੇ ਸੋਹਣੇ ਦਰਸ਼ਨ ਹੁੰਦੇ ਹਨ। ਹੁਣ ਆਪਾਂ ਚਰਨ ਗੰਗਾ ਵਿੱਚੋਂ ਪੈਰ ਧੋ ਕਰਕੇ ਜਾ ਰਹੇ ਹਾਂ ਧੰਨ ਧੰਨ Shri Guru Ramdas ਮਹਾਰਾਜ ਜੀ ਦੇ ਪਵਿੱਤਰ ਅਸਥਾਨ ਜੀ ਦੇ ਦਰਸ਼ਨ ਕਰਨ। ਹੁਣ ਆਪਾਂ ਇੱਥੋਂ ਆਪਣੇ ਖੱਬੇ ਹੱਥ ਤੋਂ Guru Ramdas ji ਦੇ ਪਵਿੱਤਰ ਸਰੋਵਰ ਦੀ ਪਰਿਕਰਮਾ ਆਰੰਭ ਕਰਾਂਗੇ, ਜਿੱਥੇ ਆਪਾਂ Guru Ramdas ji ਦੇ ਦਰ ਤੇ ਸਿਰ ਨਮਸਤਕ ਹੁੰਦੇ ਹਾਂ, ਉੱਥੇ ਹੀ ਸਾਨੂੰ Guru Ramdas ਮਹਾਰਾਜ ਜੀ ਦੇ ਦਰ ਦੇ ਇਤਿਹਾਸ ਬਾਰੇ ਜਾਣਕਾਰੀ ਹੋਣੀ ਜ਼ਰੂਰੀ ਹੈ। ਇਸ ਲਈ ਜਦੋਂ ਵੀ ਜਾਂਦੇ ਹੋ ਤਾਂ ਇਤਿਹਾਸ ਜ਼ਰੂਰ ਪੜ੍ਹਿਆ ਕਰੋ। ਇੱਥੇ ਚੱਲ ਕਰਕੇ ਆਪ ਜੀ ਨੂੰ ਸਭ ਤੋਂ ਪਹਿਲਾਂ ਧੰਨ ਧੰਨ Baba Deep Singh Ji ਜਲ ਘਰ ਮਿਲ ਜਾਵੇਗਾ, ਜਿੱਥੇ ਆਪ ਜਲ ਛਕ ਸਕਦੇ ਹੋ। ਇਸ ਜਗ੍ਹਾ ਉੱਤੇ ਵੀ ਮਾਤਾ ਭੈਣਾਂ ਜਿਹੜੀਆਂ ਹਨ, ਉਹ ਭਾਂਡਿਆਂ ਦੀ ਸੇਵਾ ਕਰਦੇ ਹਨ। ਆਪ ਵੀ ਇੱਥੇ ਸੇਵਾ ਵਿੱਚ ਹਿੱਸਾ ਲੈ ਸਕਦੇ ਹੋ। ਇਸ ਦੇ ਨਾਲ ਹੀ ਮਾਤਾ ਭੈਣਾਂ ਦੇ ਇਸ਼ਨਾਨ ਕਰਨ ਵਾਸਤੇ ਇਸ਼ਨਾਨ ਘਰ ਹੈ। ਇੱਥੋਂ ਅੱਗੇ ਚੱਲਦਿਆਂ ਹੋਇਆਂ ਆਪਾਂ ਦਰਸ਼ਨ ਕਰਾਂਗੇ ਧੰਨ ਧੰਨ Baba Deep Singh Ji ਸ਼ਹੀਦ। ਸੰਨ ਸਤਾਰਾਂ ਸੌ ਸਤਾਵਨ ਨੂੰ ਤੈਮੂਰ ਸ਼ਾਹ ਅਤੇ ਜਹਾਨ ਖਾਨ ਦੁਆਰਾ ਸ੍ਰੀ Darbar Sahib ਜੀ ਦੀ ਬੇਅਦਬੀ ਕਰਨ ਪਵਿੱਤਰ ਸਰੋਵਰ ਨੂੰ ਪੂਰ ਦੇਣ ਦੀ ਖਬਰ ਜਦ ਦਮਦਮਾ ਸਾਹਿਬ ਵਿਖੇ ਪੁੱਜੀ ਤਾਂ ਅਠਾਰਾਂ ਸ਼ੇਰ ਖੰਡਾ ਹੱਥ ਪਕੜ ਕੇ Baba Deep Singh Ji ਨੇ ਸ੍ਰੀ Darbar Sahib ਜੀ ਦੀ ਬੇਅਦਬੀ ਦਾ ਬਦਲਾ ਲੈਣਾ ਕੀਤਾ। ਇਹ ਉਹ ਸਥਾਨ ਹੈ ਜਿੱਥੇ Baba Deep Singh Ji ਨੇ Guru Ramdas ਮਹਾਰਾਜ ਜੀ ਦੇ ਚਰਨਾਂ ਵਿੱਚ ਆਪਣਾ ਸੀਸ ਭੇਟਾ ਕੀਤਾ ਸੀ। ਇਸ ਤੋਂ ਅੱਗੇ ਆਪਾਂ ਦਰਸ਼ਨ ਕਰ ਰਹੇ ਹਾਂ Guru Ramdas ji ਦੇ ਦਰ ਦੇ।
ਇੱਥੇ ਦੂਰੋਂ ਨੇੜਿਓਂ ਚੱਲ ਕੇ ਆਈ ਸੰਗਤ ਕੋਈ ਤਾਂ ਗੁਰੂ ਪਾਤਸ਼ਾਹ ਜੀ ਨਾਲ ਯਾਦਗਾਰੀ ਫੋਟੋ ਲੈ ਰਿਹਾ ਹੈ, ਕੋਈ ਇਸ਼ਨਾਨ ਕਰ ਰਿਹਾ ਹੈ, ਕੋਈ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰ ਰਿਹਾ ਹੈ। ਇਸ ਤੋਂ ਅੱਗੇ ਆਪ ਜੀ ਨੂੰ ਦੇਖਣ ਨੂੰ ਮਿਲਦਾ ਹੈ ਧੰਨ ਧੰਨ Shri Guru Ramdas ji ਜਲ ਘਰ। ਇੱਥੇ ਆਪ ਜੀ ਠਹਿਰ ਕਰਕੇ ਜਲ ਛਕ ਸਕਦੇ ਹੋ। ਜਲ ਛਕਣ ਤੋਂ ਬਾਅਦ ਜੇਕਰ ਆਪ ਜੀ ਭਾਂਡਿਆਂ ਦੀ ਸੇਵਾ ਕਰਨੀ ਚਾਹੁੰਦੇ ਹੋ ਤਾਂ ਇੱਥੇ ਬੈਠੀਆਂ ਹੋਈਆਂ ਸੰਗਤਾਂ ਨਾਲ ਮਿਲ ਕਰਕੇ ਆਪ ਭਾਂਡਿਆਂ ਦੀ ਸੇਵਾ ਵਿੱਚ ਹਿੱਸਾ ਲੈ ਸਕਦੇ ਹੋ। ਇਸ ਦੇ ਨਾਲ ਹੀ ਇੱਕ ਗਠੜੀ ਘਰ ਬਣਿਆ ਹੋਇਆ ਹੈ। ਜੇਕਰ ਆਪ ਜੀ ਕੋਲ ਸਮਾਨ ਹੈ ਤਾਂ ਆਪ ਜੀ ਉਸ ਸਮਾਨ ਨੂੰ ਇੱਥੇ ਜਮ੍ਹਾਂ ਕਰਾ ਸਕਦੇ ਹੋ। ਇਸ ਦੇ ਨਾਲ ਹੀ ਗਿੱਲੇ ਕੱਪੜੇ ਰੱਖਣ ਵਾਸਤੇ ਜਗ੍ਹਾ ਬਣੀ ਹੋਈ ਹੈ। ਇਸ਼ਨਾਨ ਕਰਨ ਤੋਂ ਉਪਰੰਤ ਆਪ ਜੀ ਇੱਥੇ ਗਿੱਲੇ ਕੱਪੜੇ ਜਮ੍ਹਾਂ ਕਰਾ ਸਕਦੇ ਹੋ। ਇਸ ਤੋਂ ਅੱਗੇ ਚੱਲ ਕਰਕੇ ਦੇਖਣ ਨੂੰ ਮਿਲਦਾ ਹੈ ਦੇਗ ਕਾਊਂਟਰ, ਜਿੱਥੇ ਦੇਗ ਪ੍ਰਸ਼ਾਦ ਪ੍ਰਾਪਤ ਕਰਕੇ ਆਪ ਜੀ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰੋਗੇ ਅਤੇ ਉਸ ਤੋਂ ਅੱਗੇ ਚੱਲ ਕਰਕੇ ਸਿੰਘ ਸਾਹਿਬਾਨ ਨੂੰ ਭੋਗ ਲਵਾਉਣ ਵਾਸਤੇ ਦੇਵੋਗੇ। ਇੱਥੇ ਮਾਤਾ ਭੈਣਾਂ ਵਾਸਤੇ ਵੱਖਰੀ ਕਤਾਰ ਹੈ ਅਤੇ ਭਾਈਆਂ ਵਾਸਤੇ ਵੱਖਰੀ ਕਤਾਰ ਹੈ। ਇੱਥੋਂ ਦੇਗ ਪ੍ਰਸ਼ਾਦ ਪ੍ਰਾਪਤ ਕਰਨਾ ਹੈ। ਦੇਗ ਪ੍ਰਸ਼ਾਦ ਪ੍ਰਾਪਤ ਕਰਨ ਤੋਂ ਬਾਅਦ ਅੱਗੇ ਜਾ ਕਰਕੇ ਧੰਨ Shri Guru Ramdas ਮਹਾਰਾਜ ਜੀ ਦੇ ਚਰਨਾਂ ਵਿੱਚ ਆਪ ਖੜ੍ਹ ਕਰਕੇ ਅਰਦਾਸ ਕਰਨੀ ਹੈ। ਅਰਦਾਸ ਕਰਨ ਤੋਂ ਬਾਅਦ ਦੇਗ ਪ੍ਰਸ਼ਾਦ ਦਾ ਜਿਹੜਾ ਥਾਲ ਹੈ, ਉਹ ਲੈ ਕਰਕੇ ਅੱਗੇ ਵੱਧ ਜਾਣਾ ਹੈ। ਇੱਥੇ ਆਪ ਜੀ ਨੂੰ ਦੇਖਣ ਨੂੰ ਮਿਲਣਗੇ ਇਹ ਸੁਨਹਿਰੇ ਰੰਗ ਦੇ ਡਰਮ, ਜਿਨ੍ਹਾਂ ਵਿੱਚ ਆਪ ਜੀ ਨੂੰ ਜਿਹੜੀ ਦੇਗ ਪ੍ਰਸ਼ਾਦ ਦੇ ਨਾਲ ਪਰਚੀ ਮਿਲੀ ਹੋਈ ਹੈ, ਉਹ ਪਾ ਦੇਣੀ ਹੈ। ਪਰਚੀ ਨੂੰ ਵਿੱਚ ਪਾਉਣ ਤੋਂ ਬਾਅਦ ਆਪ ਜੀ ਨੇ ਦੇਗ ਪ੍ਰਸ਼ਾਦ ਦਾ ਜਿਹੜਾ ਥਾਲ ਹੈ, ਇੱਥੇ ਸਿੰਘ ਸਾਹਿਬਾਨ ਨੂੰ ਦੇ ਦੇਣਾ ਹੈ। ਸਿੰਘ ਸਾਹਿਬਾਨ ਕਿਰਪਾਨ ਭੇਟਾ ਕਰ ਕਰਕੇ ਸਤਿਗੁਰੂ ਜੀ ਨੂੰ ਭੋਗ ਲਵਾਉਣ ਤੋਂ ਉਪਰੰਤ ਆਪ ਜੀ ਨੂੰ ਪ੍ਰਸ਼ਾਦ ਦੇਣਗੇ, ਜੋ ਕਿ ਆਪ ਜੀ ਨੇ ਪ੍ਰਸ਼ਾਦ ਲੈ ਕਰਕੇ ਉੱਥੇ ਬੈਠ ਕਰਕੇ ਛਕ ਲੈਣਾ ਹੈ।
ਇੱਥੇ ਨਾਲ ਹੀ ਰਸੀਦ ਘਰ ਹੈ, ਜਿੱਥੇ ਆਪ ਲੰਗਰ ਹਾਲ ਦੀ ਇਮਾਰਤ ਵਾਸਤੇ ਮਾਇਆ ਜਮ੍ਹਾਂ ਕਰਾ ਸਕਦੇ ਹੋ। ਦੇਗ ਪ੍ਰਸ਼ਾਦ ਛਕਣ ਤੋਂ ਉਪਰੰਤ ਹੱਥ ਧੋਣ ਵਾਸਤੇ ਇੱਥੇ ਨਾਲ ਹੀ ਟੂਟੀਆਂ ਲੱਗੀਆਂ ਹੋਈਆਂ ਹਨ। ਅੱਗੇ ਚੱਲ ਕੇ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਲਾਚੀ ਬੇਰ ਸਾਹਿਬ। ਪੰਜਵੇਂ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਇਸ ਬੇਰੀ ਦੇ ਹੇਠ ਬਿਰਾਜਦੇ ਸਨ ਅਤੇ ਸਰੋਵਰ ਦੀ ਕਾਰ ਸੇਵਾ ਕਰਾਉਂਦੇ ਸਨ। ਮੱਸੇ ਰੰਗੜ ਦਾ ਸਿਰ ਕੱਟਣ ਆਏ ਵੀਰ ਸੂਰਮੇ ਭਾਈ ਮਹਿਤਾਬ ਸਿੰਘ, ਭਾਈ ਸੁੱਖਾ ਸਿੰਘ ਜੀ ਨੇ ਆਪਣੇ ਘੋੜੇ ਇਸ ਬੇਰੀ ਨਾਲ ਬੰਨ੍ਹੇ ਸੀ। ਇਸ ਉੱਤੇ ਨਿੱਕੇ ਨਿੱਕੇ ਲਾਚੀ ਵਰਗੇ ਬੇਰ ਲੱਗਦੇ ਹਨ, ਇਸ ਦਾ ਨਾਮ ਇਸ ਲਈ ਲਾਚੀ ਬੇਰ ਪੈ ਗਿਆ। ਸੋ ਅੱਗੇ ਚੱਲ ਕੇ ਆਪਾਂ ਦੇਖ ਰਹੇ ਹਾਂ ਸੰਗਤ ਗੁਰੂ ਮਹਾਰਾਜ ਜੀ ਦੇ ਦਰ ਉੱਤੇ ਬੈਠ ਕਰਕੇ ਕੋਈ ਨਾਮ ਜਪ ਰਿਹਾ ਹੈ, ਕੋਈ ਉਸ ਪਰਮਾਤਮਾ ਦੀ ਵਡਿਆਈ ਅੰਦਰ ਗੱਲਾਂ ਕਰ ਰਿਹਾ ਹੈ। ਸੋ ਆਪ ਹੁਣ ਦਰਸ਼ਨ ਕਰ ਰਹੇ ਹੋ ਦਰਸ਼ਨ ਡਿਉਢੀ ਦੇ। ਸੰਨ ਉੱਨੀ ਸੌ ਚੁਰਾਸੀ ਮੰਦਭਾਗਾ ਸਮਾਂ, ਜਿਸ ਸਮੇਂ ਇੰਦਰਾ ਨੇ ਸ਼੍ਰੀ akaal takht Sahib ਉੱਤੇ ਅਟੈਕ ਕਰਵਾਇਆ, ਉਸ ਸਮੇਂ ਦੇ ਗੋਲੀਆਂ ਦੇ ਨਿਸ਼ਾਨ ਆਪ ਇਸ ਦਰਸ਼ਨ ਡਿਉਢੀ ਤੇ ਦੇਖ ਸਕਦੇ ਹੋ। ਇਸ ਤੋਂ ਅੱਗੇ ਚੱਲ ਕੇ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਤਖਤ ਸ਼੍ਰੀ akaal takht Sahib ਜੀ ਦੇ, ਜਿਸ ਦੀ ਉਸਾਰੀ ਧੰਨ ਧੰਨ ਛੇਵੇਂ ਪਿਤਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਕੀਤੀ ਹੈ। ਇਸ akaal takht Sahib ਜੀ ਦੇ ਉੱਤੇ ਹਰ ਐਤਵਾਰ ਅਤੇ ਬੁੱਧਵਾਰ ਬਾਰਾਂ ਵਜੇ ਅੰਮ੍ਰਿਤ ਸੰਚਾਰ ਹੁੰਦਾ ਹੈ ਅਤੇ ਸ਼ਾਮਾਂ ਵੇਲੇ ਸੋਧਰ ਤੋਂ ਬਾਅਦ ਇੱਥੇ ਗੁਰੂ ਮਹਾਰਾਜ ਜੀ ਦੇ ਇਤਿਹਾਸਕ ਸ਼ਸਤਰਾਂ ਦੇ ਦਰਸ਼ਨ ਕਰਾਏ ਜਾਂਦੇ ਹਨ। ਅਤੇ ਹੁਣ ਆਪ ਦੇਖ ਰਹੇ ਹੋ ਜੋ ਕਿ ਪੁਰਾਤਨ ਖੂਹ ਹੈ, ਉਸ ਦੀ ਕੰਧ ਇਸ ਸਾਹਮਣੇ ਗੁਰੂ ਮਹਾਰਾਜ ਜੀ ਦਾ ਤਖਤ ਸਜਿਆ ਹੋਇਆ ਹੈ, ਜਿੱਥੇ ਬੈਠ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਦੇ ਸੀ, ਸਰਬੱਤ ਨੂੰ ਹੁਕਮ ਕਰਦੇ ਸੀ। ਇਸ ਤੋਂ ਬਾਅਦ ਆਪਾਂ ਨਾਲ ਹੀ ਪੌੜੀਆਂ ਚੜ੍ਹ ਕਰਕੇ ਸ਼੍ਰੀ akaal takht Sahib ਜੀ ਦੇ ਅੰਦਰ ਦਰਸ਼ਨ ਕਰਨ ਜਾਵਾਂਗੇ।
ਇੱਥੇ ਗੁਰੂ ਮਹਾਰਾਜ ਜੀ ਦਾ ਸ਼੍ਰੀ ਅਖੰਡ ਪਾਠ ਸਾਹਿਬ ਜਾਪ ਆਰੰਭ ਹੈ। ਸੋ akaal takht Sahib ਜੀ ਦੇ ਅੰਦਰ ਦਰਸ਼ਨ ਕਰਨ ਤੋਂ ਬਾਅਦ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ ਨਿਹੰਗ singh. ਇੱਥੋਂ ਦਾ ਇਤਿਹਾਸ ਹੈ ਕਿ ਅਹਿਮਦ ਸ਼ਾਹ ਅਬਦਾਲੀ ਦੀ ਭੇਜੀ ਤੀਹ ਹਜ਼ਾਰ ਫੌਜ ਦਾ ਮੁਕਾਬਲਾ ਤੀਹ ਸਿੰਘਾਂ ਸਮੇਤ ਕੀਤਾ ਸੀ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ ਨਿਹੰਗ singh ਜੀ ਨੇ। ਇਸ ਤੋਂ ਅੱਗੇ ਚੱਲ ਕੇ ਆਪਾਂ ਇਹ ਜਿਹੜੇ ਕਮਰੇ ਦੇਖ ਰਹੇ ਹਾਂ, ਇਹ ਕਮਰਿਆਂ ਵਿੱਚ ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ ਅਤੇ ਇਸ ਕਮਰਿਆਂ ਵਿੱਚ ਹੀ ਦੂਰੋਂ ਨੇੜਿਓਂ ਚੱਲ ਕੇ ਆਈ ਹੋਈ ਸੰਗਤ, ਜਿਨ੍ਹਾਂ ਨੇ ਗੁਰੂ ਮਹਾਰਾਜ ਜੀ ਦੇ ਦਰ ਉੱਤੇ ਅਖੰਡ ਪਾਠ ਸਾਹਿਬ ਜੀ ਦੀ ਸੁਖਨਾ ਸੁਖੀ ਹੈ, ਤਿੰਨਾਂ ਦੇ ਜਾਪ ਕੀਤੇ ਜਾਂਦੇ ਹਨ। ਇਸ ਤੋਂ ਅੱਗੇ ਆਪਾਂ ਹੁਣ ਦਰਸ਼ਨ ਕਰਨ ਜਾ ਰਹੇ ਹਾਂ ਗੁਰਦੁਆਰਾ ਥੜਾ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸੱਚਖੰਡ Shri harmandir Sahib ਜੀ ਦੇ ਦਰਸ਼ਨ ਕਰਨ ਆਏ, ਪਰ ਮਸੰਦਾਂ ਨੇ ਦਰਵਾਜ਼ੇ ਬੰਦ ਕਰ ਦਿੱਤੇ ਤਾਂ ਉਸ ਸਮੇਂ ਗੁਰੂ ਮਹਾਰਾਜ ਜੀ ਇਸ ਪਵਿੱਤਰ ਸਥਾਨ ਉੱਤੇ ਹੀ ਬੈਠੇ ਸਨ। ਇਸ ਸਥਾਨ ਦੇ ਦਰਸ਼ਨ ਕਰਨ ਤੋਂ ਬਾਅਦ ਅੱਗੇ ਨਾਲ ਹੀ ਗੁਰਦੁਆਰਾ ਯਾਦਗਾਰ ਸ਼ਹੀਦਾਂ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ khalsa ਭਿੰਡਰਾਂ ਵਾਲੇ ਜੂਨ ਉੱਨੀ ਸੌ ਚੁਰਾਸੀ ਦੇ ਸਾਕੇ ਦੇ ਸਮੂਹ ਸ਼ਹੀਦਾਂ ਦੀ ਯਾਦਗਾਰ ਵਿੱਚ ਇਹ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈ। ਇਸ ਤੋਂ ਅੱਗੇ ਆਪਾਂ ਜਦੋਂ ਪੌੜੀਆਂ ਹੇਠਾਂ ਉਤਰਾਂਗੇ, ਆਪ ਮੁੜ ਦਰਸ਼ਨ ਕਰੋਗੇ ਸ਼੍ਰੀ akaal takht Sahib ਜੀ ਦੇ। ਇੱਥੇ ਸੰਗਤਾਂ ਬੈਠ ਕਰਕੇ ਗੁਰੂ ਕੇ ਢਾਡੀ ਸਿੰਘਾਂ ਦੇ ਕਵਿਤਾਵਾਂ ਸੁਣਦੇ ਹਨ ਅਤੇ ਗੁਰੂ ਮਹਾਰਾਜ ਜੀ ਦਾ ਇਤਿਹਾਸ ਸੁਣ ਕਰਕੇ ਆਪਣਾ ਜੀਵਨ ਸਫਲਾ ਕਰਦੇ ਹਨ।
ਇਸ ਤੋਂ ਅੱਗੇ ਚੱਲ ਕੇ ਆਪ ਜੀ ਨੂੰ ਦੇਖਣ ਨੂੰ ਮਿਲਦੇ ਹਨ ਮੀਰੀ ਪੀਰੀ ਨਿਸ਼ਾਨ ਸਾਹਿਬ, ਜੋ ਕਿ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਦੋ ਤਲਵਾਰਾਂ ਪਹਿਨੀਆਂ ਸੀ। ਇੱਕ ਦਾ ਨਾਮ ਮੀਰੀ ਸੀ ਅਤੇ ਦੂਸਰੇ ਦਾ ਨਾਮ ਪੀਰੀ। ਸੰਗਤਾਂ ਬੜੇ ਪਿਆਰ ਸਤਿਕਾਰ ਨਾਲ ਇੱਥੇ ਨਤਮਸਤਕ ਹੁੰਦੀਆਂ ਹਨ। ਹੁਣ ਇਸ ਤੋਂ ਅੱਗੇ ਚੱਲ ਕੇ ਆਪਾਂ ਪਹੁੰਚਾਂਗੇ ਜਿੱਥੇ ਸ਼੍ਰੀ ਹੁਕਮਨਾਮਾ ਸਾਹਿਬ ਹਰ ਰੋਜ਼ ਲਿਖਿਆ ਜਾਂਦਾ ਹੈ। ਇੱਥੇ ਆਪ ਦੇਖ ਸਕਦੇ ਹੋ ਕਿ ਮੱਸਿਆ, ਸੰਗਰਾਂਦ, ਗੁਰਪੁਰਬ ਅਤੇ ਇਤਿਹਾਸਕ ਦਿਹਾੜਿਆਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਇਸ ਤਰ੍ਹਾਂ ਸੰਗਤ ਜੀ ਆਪਾਂ ਦਰਸ਼ਨ ਕਰਦਿਆਂ ਹੋਇਆਂ ਅੱਗੇ ਵੱਧਦੇ ਰਹਿਣਾ ਹੈ। ਇਸ ਜਗ੍ਹਾ ਤੋਂ ਧੰਨ ਧੰਨ Shri Guru Ramdas ji ਦੇ ਪਵਿੱਤਰ ਸਥਾਨ Shri harmandir Sahib ਜੀ ਦੇ ਬੜੇ ਹੀ ਸੁੰਦਰ ਦਰਸ਼ਨ ਹੁੰਦੇ ਹਨ। ਦਰਸ਼ਨ ਕਰਨ ਤੋਂ ਬਾਅਦ ਆਪਾਂ ਹੁਣ ਅੱਗੇ ਵੱਧ ਚੱਲੇ ਹਾਂ। ਇੱਥੇ ਆਪ ਸੰਗਤਾਂ ਨੂੰ ਬਾਲਟੀਆਂ ਲੈ ਕੇ ਬੈਠੇ ਦੇਖ ਸਕਦੇ ਹੋ, ਜੋ ਕਿ ਹੁਣ ਸ਼ਾਮਾਂ ਦਾ ਸਮਾਂ ਹੋਣ ਵਾਲਾ ਹੈ ਅਤੇ ਸਾਫ਼ ਸਫਾਈ ਦੀ ਸੇਵਾ ਆਰੰਭ ਹੋਣੀ ਹੈ, ਤਾਂ ਸੰਗਤ ਆਪਣੀ ਤਿਆਰੀ ਵਿੱਚ ਹੈ। ਇਸ ਤੋਂ ਅੱਗੇ ਆਪ ਜੀ ਨੂੰ ਦੇਖਣ ਨੂੰ ਮਿਲੇਗਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਜਲ ਘਰ। ਇੱਥੇ ਵੀ ਆਪ ਠਹਿਰ ਕਰਕੇ ਜਲ ਛਕ ਸਕਦੇ ਹੋ। ਜੇਕਰ ਆਪ ਜੀ ਨੇ ਜਲ ਵਰਤਾਉਣ ਦੀ ਸੇਵਾ ਕਰਨੀ ਹੈ ਤਾਂ ਉਹ ਵੀ ਕਰ ਸਕਦੇ ਹੋ। ਜਲ ਛਕਣ ਤੋਂ ਬਾਅਦ ਆਪਾਂ ਹੁਣ ਅੱਗੇ ਵੱਧ ਜਾਣਾ ਹੈ। ਇਸ ਤਰ੍ਹਾਂ ਦਰਸ਼ਨ ਕਰਦਿਆਂ ਹੋਇਆਂ ਆਪ ਜੀ ਇਸ ਸਥਾਨ ਉੱਤੇ ਪਹੁੰਚੋਗੇ ਜਿਸ ਜਗ੍ਹਾ ਉੱਤੇ ਪਿੰਨੀ ਪ੍ਰਸ਼ਾਦ ਅਤੇ ਸਿਰਪਾਊ ਦੀ ਸੇਵਾ ਮਿਲਣਾ ਕਰਦੀ ਹੈ। ਇਸ ਦੇ ਨਾਲ ਹੀ ਆਪਾਂ ਦਰਸ਼ਨ ਕਰਾਂਗੇ ਧੰਨ ਧੰਨ Shri Guru Ramdas ji ਲੰਗਰ ਹਾਲ ਥ੍ਰੀ ਡੀ ਮਾਡਲ ਦੇ, ਜੋ ਕਿ ਆਉਣ ਵਾਲੇ ਸਮੇਂ 'ਚ ਕੁਝ ਇਸ ਤਰ੍ਹਾਂ ਦਿਖਾਈ ਦੇਵੇਗਾ। ਇਸ ਤੋਂ ਬਾਅਦ ਆਪਾਂ ਦਰਸ਼ਨ ਕਰਨ ਜਾਵਾਂਗੇ ਬੇਰ Baba Budha ਸਾਹਿਬ ਜੀ।
ਇਸ ਬੇਰ ਹੇਠ ਗੁਰੂ ਘਰ ਦੇ ਸੇਵਕ Baba Budha ji ਬੈਠ ਕੇ ਸ਼੍ਰੀ ਅੰਮ੍ਰਿਤ ਸਰੋਵਰ ਤੇ Shri harmandir Sahib ਜੀ ਦੀ ਸੇਵਾ ਕਰਿਆ ਕਰ ਕਰਿਆ ਅਤੇ ਕਰਾਇਆ ਕਰਦੇ ਸੀ। ਤਿੰਨਾਂ ਦੀ ਯਾਦ ਵਿੱਚ ਇਸ ਜਗ੍ਹਾ ਤੇ ਬੜਾ ਹੀ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜਿਸ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ਨ ਅਤੇ ਪਾਠੀ ਸਿੰਘ ਸਾਹਿਬਾਨ ਪਾਠ ਕਰਦੇ ਹਨ। ਇਸ ਸਥਾਨ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਹੁਣ ਅੱਗੇ ਵਧਾਂਗੇ। ਤੋ ਸੰਗਤ ਜੀ, ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਵਾਸਤੇ ਦੂਰੋਂ ਨੇੜਿਓਂ ਚੱਲ ਕੇ ਸੰਗਤ ਆਉਂਦੀ ਹੈ ਅਤੇ ਜਿੰਨੀ ਵਾਰ ਕੋਈ ਵੀ ਦਰਸ਼ਨ ਕਰਦਾ ਹੈ, ਆਏ ਵਾਰ ਉਸ ਨੂੰ ਹਮੇਸ਼ਾ ਹੀ ਆਨੰਦ ਦੀ ਹੀ ਪ੍ਰਾਪਤੀ ਹੁੰਦੀ ਹੈ। ਜਿੱਥੇ ਉਹ ਸਰੀਰਕ ਕਰਕੇ ਖੁਸ਼ੀ ਮਾਣਦਾ ਹੈ, ਉੱਥੇ ਆਤਮਿਕ ਆਨੰਦ ਵੀ ਪ੍ਰਾਪਤ ਹੁੰਦਾ ਹੈ, ਕਿਉਂਕਿ ਇਸ ਸਥਾਨ ਉੱਤੇ ਪਹੁੰਚਦੇ ਹੀ ਸਰੀਰ ਇੱਕਦਮ ਹੌਲਾ ਮਹਿਸੂਸ ਕਰਦਾ ਹੈ। ਕੁਛ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਜਿਵੇਂ ਸਿਰ 'ਤੇ ਕਿੰਨਾ ਕੁ ਭਾਰ ਸੀ, ਉਹ ਲੱਥ ਗਿਆ ਹੈ। ਇਹ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਦਰ ਦੀ ਕਿਰਪਾ ਹੈ। ਇਸ ਲਈ ਸੰਗਤਾਂ ਇੱਥੇ ਬੜੇ ਉਤਸ਼ਾਹ ਨਾਲ, ਬੜੇ ਪ੍ਰੇਮ ਨਾਲ ਮੱਥਾ ਟੇਕਣ ਵਾਸਤੇ ਪਹੁੰਚਦੀਆਂ ਹਨ ਅਤੇ ਗੁਰੂ ਕੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਥਾਨ ਦੇਖ ਰਹੇ ਹੋ, ਇੱਥੇ ਫ੍ਰੀ ਗਾਈਡ ਸੇਵਾ ਹੈ ਜੋ ਕਿ ਵਿਦੇਸ਼ੀ ਸੰਗਤਾਂ ਵਾਸਤੇ ਰੱਖੀ ਗਈ ਹੈ, ਜੋ ਕਿ ਆਪ ਜੀ ਨੂੰ ਇਤਿਹਾਸ ਸਾਂਝਾ ਕਰਵਾਉਣਗੇ ਇਸ ਪਵਿੱਤਰ ਸਥਾਨ ਜੀ ਦੇ। ਇਸ ਦੇ ਨਾਲ ਹੀ ਇਹ ਰਸਤਾ ਜਾਂਦਾ ਹੈ ਅਜਾਇਬ ਘਰ ਨੂੰ। ਇਸ ਤਰ੍ਹਾਂ ਆਪ ਜੀ ਨੇ ਇਹ ਪੌੜੀਆਂ ਚੜ੍ਹ ਕਰਕੇ ਉੱਤੇ ਜਾਣਾ ਹੈ ਅਤੇ ਬੇਨਤੀ ਹੈ ਕਿ ਜ਼ਰੂਰ ਜਾਣਾ ਚਾਹੀਦਾ ਹੈ, ਕਿਉਂਕਿ ਇਸ ਸਥਾਨ ਉੱਤੇ ਬੜੀਆਂ ਹੀ ਪੁਰਾਤਨ ਇਤਿਹਾਸਕ ਤਸਵੀਰਾਂ ਅਤੇ ਹੋਰ ਵੀ ਜਾਣਕਾਰੀ ਆਪ ਜੀ ਨੂੰ ਮਿਲੇਗੀ। ਇਸ ਦੇ ਦਰਸ਼ਨ ਕਰਨ ਤੋਂ ਬਾਅਦ ਆਪ ਜੀ ਨੇ ਫਿਰ ਮੁੜ ਪਰਿਕਰਮਾ ਵਿੱਚ ਆਉਣਾ ਹੈ। ਹੁਣ ਆਪ ਦਰਸ਼ਨ ਕਰ ਰਹੇ ਹੋ ਪੁੰਗਾ ਰਾਮਗੜੀਆ। ਇਸ ਦੇ ਨਾਲ ਹੀ ਜਿਹੜੇ ਭਾਈ ਸੰਗਤ ਹੈ, ਵੀਰ ਭਰਾਵਾਂ ਦੇ ਨਹਾਉਣ ਵਾਸਤੇ ਸਥਾਨ ਬਣਿਆ ਹੋਇਆ ਹੈ, ਜੋ ਕਿ ਦੁੱਖ ਭੰਜਨੀ ਬੇਰ ਸਾਹਿਬ ਦੇ ਨਾਲ ਹੀ ਹੈ। ਹੁਣ ਆਪ ਜੀ ਦਰਸ਼ਨ ਕਰ ਰਹੇ ਹੋ ਦੁੱਖ ਭੰਜਨੀ ਬੇਰੀ ਸਾਹਿਬ।
ਇਸ ਗੁਰਦੁਆਰੇ ਦੇ ਨਾਲ ਹੀ ਮਾਈ ਸੰਗਤ ਵਾਸਤੇ ਵੀ ਇਸ਼ਨਾਨ ਕਰਨ ਵਾਸਤੇ ਵੱਖਰੀ ਜਗ੍ਹਾ ਬਣੀ ਹੋਈ ਹੈ। ਇਸ ਸਥਾਨ ਦਾ ਇਤਿਹਾਸ ਹੈ ਕਿ ਇਹ ਉਹ ਸਥਾਨ ਹੈ ਜਿੱਥੇ ਇਸ਼ਨਾਨ ਕਰਕੇ ਬੀਬੀ ਰਜਨੀ ਦਾ ਪਿੰਗਲ ਪਤੀ ਗੁਰੂ ਦੀ ਕਿਰਪਾ ਨਾਲ ਦੇਹ ਅਰੋਗ ਹੋਇਆ ਸੀ। ਤਾਂ ਅੱਜ ਵੀ ਸੰਗਤਾਂ ਇੱਥੇ ਇਸ਼ਨਾਨ ਕਰਨ ਜਾਂਦੀਆਂ ਨੇ ਆਪਣੇ ਤਨ ਅਤੇ ਮਨ ਦੇ ਰੋਗ ਦੂਰ ਕਰਨ ਵਾਸਤੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਵਿੱਤਰ ਪ੍ਰਕਾਸ਼ ਹੈ ਅਤੇ ਪਾਠੀ ਸਿੰਘ ਸਾਹਿਬਾਨ ਜਾਪ ਕਰਦੇ ਹਨ। ਇਸ ਦੇ ਸਾਹਮਣੇ ਹੀ ਸੰਗਤਾਂ ਬੈਠੀਆਂ ਹੋਈਆਂ ਹਨ ਇੰਤਜ਼ਾਰ ਵਿੱਚ, ਉਹਨਾਂ ਦੇ ਜਿਹੜੇ ਸਕੇ ਸੰਬੰਧੀ ਇਸ਼ਨਾਨ ਕਰਨ ਗਏ ਹਨ। ਆਪ ਦਰਸ਼ਨ ਕਰ ਰਹੇ ਹੋ ਥੜਾ ਸਾਹਿਬ ਜੀ ਦੇ। ਇਸ ਅਸਥਾਨ ਉੱਪਰ ਸੰਨ ਪੰਦਰਾਂ ਸੌ ਸਤੱਤਰ ਨੂੰ Shri Guru Ramdas ji ਨੇ ਬਿਰਾਜਮਾਨ ਹੋ ਕੇ ਅੰਮ੍ਰਿਤ ਸਰੋਵਰ ਦੀ ਖੁਦਵਾਈ ਕਰਵਾਈ। ਸੋ ਇਸ ਤਰ੍ਹਾਂ ਆਪਾਂ ਯਾਦਗਾਰੀ ਦਰਸ਼ਨ ਪੂਰੇ ਕੀਤੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦਰਸ਼ਨ ਕਰਾਉਂਦਿਆਂ ਹੋਇਆਂ ਬੇਅੰਤੀ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਬਖਸ਼ਣ ਦੇ ਪਿਤਾ ਹਨ, ਆਪ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ।